ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ। ਇੱਕ ਵਾਰ ਆਪਣੀ ਸੰਪੂਰਨ ਹੋ ਗਈ ਸੀ, YouTube ਦੀ ਪਲੇਲਿਸਟ ਵਿੱਚ ਪਈ ਹੋਈ ਹੈ। ਦੂਜੀ ਵਾਰ ਭਾਈ ਗੁਰਦਾਸ ਜੀ ਦੀ ਸ਼ੁਰੂ ਹੋਣ ਜਾ ਰਹੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਪਨੜੈ ਹੱਥ ਆਰਸੀ ਆਪੇ ਹੀ ਦੇਖੈ। ਈਸ਼ਵਰ ਦੇ ਆਪਣੇ ਹੱਥ ਦੀ ਸੰਸਾਰ ਦਾ ਸ਼ੀਸ਼ਾ ਤੇ ਆਪ ਹੀ ਉਸ ਨੂੰ ਦੇਖਦਾ ਹੈ। ਆਪੇ ਦੇਖ ਦਿਖਾਏ ਦਾ ਛੇ ਦਰਸ਼ਨ ਪੇਖੈ, ਛੇ ਦਰਸ਼ਨ ਪੇਖੈ। ਆਪ ਦੇਖ ਕੇ ਭਾਵ ਰਚ ਕੇ ਫਿਰ ਛੇ ਦਰਸ਼ਨ ਦੇ ਸਾਰੇ ਭੇਖਾਂ ਨੂੰ ਸਾਰੇ ਲੋਕਾਂ ਨੂੰ ਦਿਖਾਉਂਦਾ ਹੈ। ਜੇਹਾ ਮੋਹ ਕਰ ਭਾਲਦਾ ਤੇ ਵੇਹੈ ਲੇਖੈ। ਅੱਗੋਂ ਜੇਹਾ ਕੋਈ ਸੰਸਾਰ ਵਿਖੇ ਮੂੰਹ ਕਰਕੇ ਦੇਖਦਾ ਹੈ, ਤੇਹਾ ਹੀ ਲੇਖੇ ਪੈਂਦਾ ਹੈ। ਹੱਸਦੇ ਹੱਸਦਾ ਦੇਖੀਐ ਸੋ ਰੂਪ ਸਰੇਖੈ। ਹੱਸਦੇ ਨੂੰ ਹੱਸਦਾ ਹੀ ਨਜ਼ਰ ਆਉਂਦਾ ਹੈ, ਉਸੇ ਰੂਪ ਨੂੰ ਸਾਰਖਾ ਪ੍ਰਤੀਬਿੰਬ ਹੋ ਜਾਂਦਾ ਹੈ। ਰੋਂਦੈ ਦਿਸੈ ਰੋਵਦਾ ਹੋਏ ਨਿਮਖ ਨਿਮੇਖੈ। ਰੋਂਦੇ ਨੂੰ ਰੋਂਦਾ ਦਿਸਦਾ ਹੈ, ਜੇ ਪਲਕਾਂ ਮਾਰ ਕੇ ਦੇਖੇ ਤਾਂ ਅੱਗੋਂ ਵੀ ਉਸੇ ਤਰ੍ਹਾਂ ਮਟਕੇ ਵੱਜਦੇ ਦਿਸਦੇ ਹਨ। ਆਪੇ ਆਪ ਵਰਤਦਾ ਸਤ ਸੰਗ ਵਸੇਖੈ। ਆਪ ਹੀ ਆਪ ਸਾਰੇ ਵਰਤਦਾ, ਪਰੰਤੂ ਸਤਸੰਗ ਵਿੱਚ ਵਸੇਖ ਹੋ ਕੇ ਵਰਤਦਾ ਹੈ। ਜੋ ਜੰਤਰੀ ਹੱਥ ਜੰਤਰ ਲੈ ਸਭ ਰਾਗ ਵਜਾਏ। ਜੇਕਰ ਵਾਜੇ ਵਾਲਾ ਹੱਥ ਵਿੱਚ ਵਾਜਾ ਲੈ ਕੇ ਸਾਰੇ ਰਾਗ ਵਜਾਉਂਦਾ ਹੈ। ਆਪੇ ਸੁਣ ਸੁਣ ਮਗਨ ਹੋਏ ਆਪੇ ਗੁਣ ਗਾਏ। ਆਪ ਹੀ ਸੁਣ ਸੁਣ ਕੇ ਪ੍ਰਸੰਨ ਹੁੰਦਾ ਹੈ ਤੇ ਆਪ ਹੀ ਉਸ ਦੇ ਗੁਣ ਗਾਉਂਦਾ ਹੈ। ਸ਼ਬਦ ਸੁਰਤ ਲਿਵ ਲੀਨ ਹੋਏ ਆਪ ਰੀਝ ਰਿਝਾਏ। ਫਿਰ ਸ਼ਬਦ ਸੁਰਤ ਦੀ ਤਾਰ ਵਿੱਚ ਮਗਨ ਹੋ ਕਰਕੇ ਆਪ ਹੀ ਰੀਝ ਕੇ ਹੋਰਨਾਂ ਨੂੰ ਰਿਝਾਉਂਦਾ, ਅਰਥਾਤ ਖੁਸ਼ ਕਰਦਾ ਹੈ। ਕਥਤਾ ਬਗਤਾ ਆਪ ਹੈ ਸੁਰਤਾ ਲਿਵ ਲਾਏ। ਆਪ ਹੀ ਕਥਤਾ ਹੋ ਕੇ ਕਥਾ ਕਰਦਾ ਹੈ, ਬਗਤਾ ਬੋਲਣ ਵਾਲਾ ਹੋ ਕੇ ਗਿਆਨ ਗੋਦੜੀ ਲਾਉਂਦਾ ਹੈ ਤੇ ਸੁਰਤਾ ਗਿਆਨੀ ਹੋ ਕੇ ਸੁਣਨੇ ਵਾਲਾ ਹੋ ਕੇ ਨਿਰਕਲਪ ਸਮਾਧੀ ਲਾਉਂਦਾ ਹੈ। ਆਪੇ ਹੀ ਵਿਸਮਾਦ ਹੋਏ ਸਰਬੰਗ ਸਮਾਏ। ਸਰਬੰਗ ਸਮਾਏ ਗੱਲ ਕੀ ਆਪ ਹੀ ਆਪ ਅਚਰਜ ਰੂਪ ਬਣ ਕੇ ਸਰਬ ਅੰਗਾਂ ਸਰੀਰਾਂ ਵਿਖੇ ਸਮਾ ਰਿਹਾ ਹੈ। ਆਪੇ ਆਪ ਵਰਤਦਾ ਗੁਰਮੁਖ ਪਤਿਆਏ। ਹਾਂ, ਆਪੇ ਆਪ ਵਰਤਦਾ ਹੈ, ਪਰੰਤੂ ਗੁਰਮੁਖ ਲੋਕ ਇਸ ਗੱਲ ਪੁਰ ਪ੍ਰਤੀਤ ਕਰਦੇ ਹਨ। ਆਪੇ ਭੁੱਖਾ ਹੋਏ ਕੇ ਆਪ ਜਾਏ ਰਸੋਈ। ਆਪ ਹੀ ਚਾਹਵਾਨ ਹੋ ਕੇ ਆਪੋ ਰਸੋਈ ਦੇ ਵਿੱਚ ਜਾਂਦਾ ਹੈ। ਭੋਜਨ ਆਪ ਬਣਾਏ ਦਾ ਰਸ ਵਿੱਚ ਰਸ ਗੋਈ। ਪ੍ਰਸ਼ਾਦ ਆਪ ਬਣਾਉਂਦਾ ਹੈ, ਸਵਾਦ ਵਿੱਚ ਸਵਾਦ ਮਿਲਾਉਂਦਾ ਹੈ। ਆਪੇ ਖਾਏ ਸਲਾਹੇ ਕਹਿ ਹੋਏ ਤ੍ਰਿਪਤ ਸਮੋਈ। ਫਿਰ ਆਪ ਹੀ ਖਾ ਕੇ ਸਲਾਹੁੰਦਾ, ਰੱਜ ਕੇ ਆਨੰਦਿਤ ਹੁੰਦਾ ਹੈ।
ਆਪੇ ਰਸੀਆ ਆਪ ਰਸ ਰਸ ਰਸਨਾ ਭੋਈ। ਆਪ ਹੀ ਰਸੀਆ, ਆਪ ਹੀ ਰਸ ਰੂਪ ਹੈ, ਰਸਾਂ ਵਿਖੇ ਜੀਵ ਰੂਪੀ ਹੋ ਕੇ ਵੀ ਆਪ ਹੀ ਮਿਲਦਾ, ਪਰਿਵਰਤ ਹੁੰਦਾ ਹੈ। ਦਾਤਾ ਭੁਗਤਾ ਆਪ ਹੈ ਸਰਬੰਗ ਸਮੋਈ। ਦਾਤਾ ਭੁਗਤਾ ਆਪ ਹੀ ਹੈ। ਸਰਬ ਅੰਗਾਂ ਵਿਖੇ ਸਤ ਚਿਤ ਆਨੰਦ ਹੋ ਕੇ ਸਮਾਏ ਰਿਹਾ ਹੈ। ਆਪੇ ਆਪ ਵਰਤਦਾ ਗੁਰਮੁਖ ਸੁਖ ਹੋਈ। ਆਪੇ ਆਪ ਹੀ ਵਰਤ ਰਿਹਾ, ਪਰੰਤੂ ਗੁਰਮੁਖਾਂ ਨੂੰ ਇਸ ਦਾ ਸੁੱਖ ਪ੍ਰਾਪਤ ਹੁੰਦਾ ਹੈ। ਸੋ ਗੁਰਮੁਖ ਵਿੱਚ ਵਿਸੇਖ ਹੈ। ਆਪੇ ਪਲੰਗ ਵਿਛਾਏ ਕੇ ਆਪ ਅੰਦਰ ਸੌਂਦਾ। ਜੇਕਰ ਕੋਈ ਆਪ ਹੀ ਮੰਜਾ ਵਿਛਾ ਕੇ ਆਪ ਹੀ ਉਸ ਵਿੱਚ ਸੌਂਦਾ ਹੈ, ਸੋਹਣੇ ਅੰਦਰ ਜਾਏ ਕੇ ਦੇਸੰਤਰ ਭੌਂਦਾ, ਫਿਰ ਸੁਪਨੇ ਵਿਖੇ ਜਾ ਕੇ ਕਈ ਦੇਸਾਂ ਵਿਖੇ ਫਿਰਦਾ ਹੈ। ਰੰਕ ਰਾਓ ਰਾਓ ਰੰਕ ਹੋਏ ਦੁੱਖ ਸੁੱਖ ਵਿੱਚ ਪਾਉਂਦਾ। ਰੰਕੋ ਰਾਜਾ ਤੇ ਰਾਜੋ ਤੋਂ ਕੰਗਾਲ ਹੋ ਕੇ ਦੁੱਖ ਤੇ ਸੁੱਖ ਵੇਖੀ ਪੈਂਦਾ ਹੈ। ਤੱਤਾ ਸੀਅਰਾ ਹੋਏ ਜਲ ਆਵਟਣ ਖਾਉਂਦਾ, ਕਦੀ ਤੱਤਾ ਤੇ ਕਦੀ ਠੰਡਾ ਹੋ ਕੇ ਜਲ ਵਾਂਗ ਕਰੜੀ ਕੜਨੀ ਸਹਾਰਦਾ ਹੈ। ਹਰਖ ਸੋਗ ਵਿੱਚ ਧਾਵਦਾ ਚਾਵਾਏ ਚਾਹੁੰਦਾ, ਹਰਖ ਸੋਗ ਵਿੱਚ ਦੌੜਦਾ ਚਾਵਾਏ ਚਾਹੁੰਦਾ। ਜਦੋਂ ਕੋਈ ਪੁੱਛੇ ਭਾਈ ਰਾਤ ਨੂੰ ਕਿਹੋ ਜੀ ਕੱਟੀ, ਤਾਂ ਬੁਲਾਇਆ ਬੋਲਦਾ ਕਿ ਸੁਪਨੇ ਵਿਖੇ ਮੈਂ ਦੁਖੀ ਰਿਹਾ। ਜਦੋਂ ਮੈਂ ਸੁਖੋਪਤੀ ਵਿੱਚ ਗਿਆ, ਵੱਡੇ ਹਰਖ ਆਨੰਦ ਨਾਲ ਸੁੱਤਾ, ਪਰ ਮੈਨੂੰ ਕੁਝ ਖਬਰ ਨਾ ਰਹੀ। ਆਪੇ ਆਪ ਵਰਤਦਾ ਗੁਰਮੁਖ ਸੁਖ ਸਰਾਉਂਦਾ, ਆਪੇ ਆਪ ਵਾਹਿਗੁਰੂ ਵਰਤਦਾ ਅਤੇ ਚਰਨਾਂ ਵਿੱਚ ਵੀ ਸਾਖੀ ਰੂਪ ਰਹਿੰਦਾ ਹੈ, ਪਰੰਤੂ ਇਸ ਭੇਦ ਨੂੰ ਗੁਰਮੁਖ ਸਮਝ ਕੇ ਸੁੱਖ ਮਾਣਦੇ ਹਨ। ਸੋ ਸੰਗਤ ਜੀ, ਚਾਰ ਪੌੜੀਆਂ ਆਪਣੀਆਂ ਹੋ ਗਈਆਂ ਨੇ, ਦੂਜੀ ਵਾਰ ਚੱਲ ਰਹੀ ਹੈ। ਸੋ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।